Firozpur ਦੇ ਪਿੰਡ ਕੋਹਾਲਾ ਵਿੱਚ ਸਵੇਰੇ ਚਾਰ ਵਜੇ ਤੋਂ ਪਹੁੰਚੀ ਪੁਲਿਸ ਦੀ ਤਲਾਸ਼ੀ ਕਾਰਨ ਲੋਕ ਸਹਿਮੇ ਹੋਏ ਹਨ। ਪੁਲਿਸ ਨੂੰ ਪਿੰਡ ਵਿੱਚ ਗੈਂਗਸਟਰਾਂ ਦੇ ਲੁਕੇ ਹੋਣ ਦੀ ਇਤਲਾਹ ਮਿਲੀ ਸੀ, ਜਿਨ੍ਹਾਂ ਨੂੰ ਕਾਬੂ ਕਰਨ ਲਈ ਪੁਲਿਸ ਸਵੇਰ ਤੋਂ ਹੀ ਭੱਜ ਦੌੜ ਕਰ ਰਹੀ ਸੀ। ਗੈਂਗਸਟਰਾਂ ਦੀ ਕਾਰਵਾਈ ਤੋਂ ਡਰਦੇ ਪਿੰਡ ਦੇ ਲੋਕ ਆਪਣੇ ਘਰਾਂ ਅੰਦਰ ਕੈਦ ਹੋ ਕੇ ਬੈਠਣ ਲਈ ਮਜਬੂਰ ਹੋ ਗਏ। ਅੱਜ ਤੜਕਸਾਰ ਹੀ ਵੱਡੀ ਗਿਣਤੀ 'ਚ ਪਹੁੰਚੀ ਪੁਲਿਸ ਨੇ Firozpur ਜ਼ੀਰਾ ਸੜਕ ਤੇ ਪੈਂਦੇ ਪਿੰਡ ਕੋਹਾਲਾ ਨੂੰ ਘੇਰਾ ਪਾ ਲਿਆ ਤੇ ਸਪੀਕਰ ਰਾਹੀਂ ਲੋਕਾਂ ਨੂੰ ਪਿੰਡ ਵਿੱਚ ਗੈਂਗਸਟਰਾਂ ਦੇ ਲੁਕੇ ਹੋਣ ਦੀ ਪੁਸ਼ਟੀ ਕੀਤੀ। ਪਿੰਡ ਵਾਸੀ ਪੁਲਿਸ ਦੀ ਕਾਰਵਾਈ ਤੋਂ ਡੌਰ-ਭੌਰ ਹੋਏ ਦਿਖਾਈ ਦੇ ਰਹੇ ਨੇ। ਲੋਕਾਂ ਨੇ ਦੱਸਿਆ ਕਿ ਪਿੰਡ ਵਿੱਚ ਫਾਇਰ ਵੀ ਕੀਤੇ ਗਏ, ਪਰ ਕਿਸ ਤੇ ਹੋਏ, ਕਿੱਥੇ ਹੋਏ, ਕੁਝ ਪਤਾ ਨਹੀਂ।
ਇਹਦੇ ਜੀ ਚਾਰ ਵਜੇ ਜਦੋਂ ਆਏ ਆ ਜੀ, ਇਹਨਾਂ ਨੇ ਆ ਕੇ ਤੇ ਪਿੰਡ ਨੂੰ ਘੇਰਾ ਪਾ ਲਿਆ ਤੇ ਆਂਦੇ ਬੰਦਾ ਭੱਜ ਗਿਆ, ਬੰਦਾ ਭੱਜ ਗਿਆ। ਪਤਾ ਲੱਗਾ ਨਹੀਂ ਸਾਨੂੰ ਕੋਈ ਕੀ ਗੱਲਬਾਤ ਹੋਈ ਆ ਤੇ ਬੰਦਾ ਬੰਦਾ ਕਰੀ ਗਏ ਤੇ ਉਹਨਾਂ ਚਿਰ ਨੂੰ ਦਿਨ ਚੜ ਗਿਆ ਵਾ। ਚਾਰ ਪੰਜ ਸੌ ਬੰਦਾ ਹੈ ਜੀ।
ਤੇ ਕੀ ਤੁਹਾਨੂੰ ਜਾਣਕਾਰੀ ਕੀ ਮਿਲੀ, ਕੋਈ ਫਾਇਰ ਵੀ ਹੋਇਆ ਜਾਂ?
ਆ ਫਾਇਰ ਦੋ ਤਿੰਨ ਫਾਇਰ ਕੀਤੇ ਜੀ ਇਹਨਾਂ ਆਂਦੇ ਬੰਦੇ ਦੇ ਮਗਰ ਕੀਤੇ। ਪਤਾ ਨਹੀਂ ਬੰਦਾ ਨਾ ਹੀ ਤੇ ਅਸੀਂ ਨਾ ਹੀ ਵੇਖਿਆ ਤੇ ਹੁਣ ਮੁਲਾਜ਼ਮਾਂ ਨੂੰ ਪਤਾ ਹੋਊਗਾ ਜੀ। ਲੋਕ ਸਾਰੇ ਮੂੰਹ ਵੱਲ ਵੇਖੀ ਜਾਂਦੇ ਵੀ ਨਾ ਕੋਈ ਪ- ਬੰਦਾ ਕੋਈ ਲੱਭਦਾ ਇਹਨਾਂ ਨੂੰ, ਨਾ ਕੋਈ ਗੱਲ ਬਾਤ। ਘਰਾਂ ਦੀ ਤਲਾਸ਼ੀ ਲਈ ਜਾਂਦੇ ਆ।
ਪਿੰਡ ਵਿੱਚ ਲੁਕੇ ਕਥਿਤ ਗੈਂਗਸਟਰਾਂ ਤੱਕ ਪਹੁੰਚ ਕਰਨ ਲਈ ਪੁਲਿਸ ਨੇ ਬਹੁਤੇ ਘਰਾਂ ਵਿੱਚ ਜਾਂਚ ਪੜਤਾਲ ਕੀਤੀ ਤੇ ਇਸ ਦੌਰਾਨ ਤਿੰਨ ਸ਼ੱਕੀ ਗੈਂਗਸਟਰਾਂ ਨੂੰ ਕਾਬੂ ਕਰ ਲਿਆ। ਸੂਤਰਾਂ ਮੁਤਾਬਿਕ ਕਾਬੂ ਕੀਤੇ ਗੈਂਗਸਟਰ ਉਹੀ ਨੇ ਜਿਨ੍ਹਾਂ ਦੀ ਪੁਲਿਸ ਭਾਲ ਕਰ ਰਹੀ ਸੀ, ਪਰ ਪੁਲਿਸ ਮੁਤਾਬਿਕ ਲੋੜੀਂਦੇ ਗੈਂਗਸਟਰ ਪੁਲਿਸ ਗ੍ਰਿਫਤ ਤੋਂ ਬਾਹਰ ਨੇ ਤੇ ਇਸ ਸੰਬੰਧੀ ਪੁਲਿਸ ਨੇ ਕੋਈ ਜਾਣਕਾਰੀ ਦੇਣੀ ਠੀਕ ਨਾ ਸਮਝੀ।
ਸਾਡੇ ਪਾਸ ਇਨਫੋਰਮੇਸ਼ਨ ਮਿਲੀ ਸੀ ਵੀ ਇਸ ਪਿੰਡ 'ਚ ਗੈਂਗਸਟਰ ਟਾਈਪ ਦੇ ਜਿਹੜੇ ਆ ਬੰਦੇ ਗੈਂਗ ਦੇ ਛੁਪੇ ਹੋਏ ਆ, ਜੋ ਇਸ ਇਨਫੋਰਮੇਸ਼ਨ ਨੂੰ ਲੈ ਕੇ ਅਸੀਂ ਅੱਜ ਸਵੇਰ ਤੜਕੇ ਸਾਢੇ ਤਿੰਨ ਵਜੇ ਇਸ ਪਿੰਡ 'ਚ ਰੇਡ ਕਰਿਆ ਸੀਗਾ, ਸ਼ੱਕੀ ਘਰਾਂ ਦੀ ਸਰਚ ਕੀਤੀ ਸੀ, ਪਰ ਸਾਡੇ 'ਚ ਅਸਲ ਬੰਦਾ ਉਹਨਾਂ 'ਚੋਂ ਕੋਈ ਨਹੀਂ ਕਾਬੂ ਆ ਸਕਿਆ। ਤਿੰਨ ਸ਼ੱਕੀ ਜਿਹੜੇ ਬੰਦੇ ਗੈਂਗਸਟਰ ਟਾਈਪ ਦੇ ਅਸੀਂ ਉਹ ਰਾਉਂਡ ਅਪ ਕਰੇ ਆ।
ਪਿੰਡ ਵਿੱਚ ਪੁਲਿਸ ਦੀ ਤਲਾਸ਼ੀ ਹਾਲੇ ਵੀ ਜਾਰੀ ਹੈ। ਪੁਲਿਸ ਪਿੰਡ ਦੇ ਤਕਰੀਬਨ ਹਰ ਘਰ ਦੀ ਤਲਾਸ਼ੀ ਲੈ ਰਹੀ ਹੈ। ਜਿਹੜੇ ਘਰ ਪੁਲਿਸ ਤਲਾਸ਼ੀ ਲੈਂਦੀ ਹੈ, ਉਸ ਪਰਿਵਾਰ ਨੂੰ ਬਾਹਰ ਨਾ ਜਾਣ ਦੀ ਹਦਾਇਤ ਜਾਰੀ ਕਰ ਰਹੀ ਹੈ।